ਹਾਂਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਕਿ ਅੱਜ All India Adi Dharam Mission register Bharat ਦੀ ਇੱਕ ਵਿਸ਼ੇਸ਼ ਮੀਟਿੰਗ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪਵਿੱਤਰ ਸਥਾਨ ਸੰਗਰੂਰ ਵਿਖੇ ਹੋਈ, ਜਿਸ ਵਿੱਚ ਅੱਜ ਸਮੂਹ ਸੰਗਰੂਰ ਦੀਆਂ ਇਕਾਈਆਂ ਨੇ ਇਕੱਠੇ ਹੋ ਕਰਕੇ ਆਪਣਾ ਜ਼ਿਲ੍ਹਾ ਦਾ ਜੋ ਮੁਖੀ ਹੈ, All India Adi Dharam Mission ਦਾ ਜ਼ਿਲ੍ਹਾ ਪ੍ਰਧਾਨ ਸ਼੍ਰੀਮਾਨ ਵਿਕਰਮ ਸਿੰਘ ਜੀ ਨੂੰ, ਜੋ ਕਿ ਭਵਾਨੀਗੜ੍ਹ ਦੇ ਨਾਂ ਨਾਲ ਜਾਣੇ ਜਾਂਦੇ ਹੈ, ਵਿਕਰਮ ਸਿੰਘ ਜੀ ਭਵਾਨੀਗੜ੍ਹ, ਉਹਨਾਂ ਨੂੰ ਇਹ ਸੇਵਾ ਗੁਰੂ ਮਹਾਰਾਜ ਵੱਲੋਂ ਸੰਗਤਾਂ ਦੁਆਰਾ ਬਖਸ਼ੀ ਗਈ ਹੈ। ਅਸੀਂ ਅੱਜ ਦੇ ਦਿਨ ਤੇ ਇਹ ਉਮੀਦ ਕਰਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਅਰਜ਼ੋਈ ਕਿ ਗੁਰੂ ਮਹਾਰਾਜ ਦੇ ਜੋ ਕਾਰਜ ਹੈ, ਉਹ ਸੰਗਰੂਰ ਜ਼ਿਲ੍ਹੇ ਦੀਆਂ ਸੰਗਤਾਂ ਜੋ ਹੈ ਉਹ ਆਪਣਾ ਤੁਮ ਮਖਤੂਲ ਸਫੇਦ ਸਪੀਅਲ ਹਮ ਬਪਰੇ ਜਸਕੀਰਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ। ਭਾਵ ਕਿ ਜਿਸ ਤਰ੍ਹਾਂ ਛੱਤੇ ਦੇ ਵਿੱਚ ਇੱਕ ਰਾਣੀ ਮੱਖੀ ਹੁੰਦੀ ਹੈ, ਉਹ ਜੋ ਮਧੂ ਮੱਖੀ ਹੈ, ਸਾਰੀਆਂ ਮਧੂ ਮੱਖੀਆਂ ਰਾਣੀ ਮਧੂ ਮੱਖੀ ਦੇ ਹੁਕਮ ਨੂੰ ਇਨ ਬਿਨ ਪਾਲਣ ਕਰਦੀਆਂ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੋ ਅ, ਉਮੀਦ, ਆਸ, ਬੇਨਤੀ ਅਰਜ਼ੋਈ ਆਸ਼ੀਰਵਾਦ ਦੇ ਨਾਲ ਇਹੋ ਮੰਗ ਆਸ ਕਿ ਵਿਕਰਮ ਸਿੰਘ ਜੀ ਨੂੰ ਬਲ ਬਖਸ਼ਣ ਔਰ ਉਹ ਆਪਣਾ ਜੋ ਇਹ ਕਾਰਵਾ ਹੈ ਸਾਰਿਆਂ ਨੂੰ ਨਾਲ ਲੈ ਕੇ ਸ਼੍ਰੀ ਚਰਨ ਛੋਹ ਗੰਗਾ ਅਤੇ ਗੁਰੂ ਮਹਾਰਾਜ ਦੇ ਇਤਿਹਾਸਕ ਸਥਾਨਾਂ ਦੀ ਸੇਵਾ ਸੰਭਾਲ ਕਰਵਾ ਸਕਣ। ਇਸੇ ਤਰ੍ਹਾਂ ਜੋ ਜ਼ਿਲ੍ਹਾ ਪਟਿਆਲਾ ਹੈ, ਉਸ ਦੇ ਵਿੱਚ ਸ਼੍ਰੀਮਾਨ ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ ਅਹ, ਜਗਸੀਰ ਸਿੰਘ ਜੀ ਜੱਗੀ, ਜਿਹੜੇ ਕਿ ਪਾਤੜਾਂ ਤੋਂ ਹਨ, ਉਹਨਾਂ ਨੂੰ ਜ਼ਿਲ੍ਹਾ ਪਟਿਆਲਾ ਦੀ ਜੋ ਹੈ ਸੇਵਾ ਅੱਜ ਇਸ ਸਥਾਨ ਤੇ ਸਮੂਹ ਸੰਗਤਾਂ ਨੇ ਇਕੱਠੇ ਹੋ ਕਰਕੇ ਅ, ਗੁਰੂ ਮਹਾਰਾਜ ਦੇ ਆਸ਼ੀਰਵਾਦ ਦੁਆਰਾ ਦਿੱਤੀ ਹੈ। ਸੋ ਅਸੀਂ ਇਹੋ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਮਧੂਮੱਖੀਆਂ ਰਾਣੀ ਮੱਖੀ ਦਾ ਰਾਣੀ ਮਧੂਮੱਖੀ ਦਾ ਹੁਕਮ ਮੰਨਦੀਆਂ, ਇਸ ਤਰ੍ਹਾਂ ਪਟਿਆਲਾ ਜ਼ਿਲ੍ਹਾ ਦੀਆਂ ਸੰਗਤਾਂ ਜੋ ਹੈ ਉਹ ਇਹਨਾਂ ਨੂੰ ਗੁਰੂ ਮਹਾਰਾਜ ਵੱਲੋਂ ਬਖਸ਼ੇ ਹੋਏ ਇਸ ਬਲ ਨੂੰ ਦੇਖਦੇ ਹੋਏ ਇਹਨਾਂ ਦਾ ਅਨੁਸਾਰ ਚੱਲਣਗੀਆਂ ਅਤੇ ਇਹ ਗੁਰੂ ਮਹਾਰਾਜ ਦੇ ਜੋ ਸਥਾਨ ਹੈ ਸ਼੍ਰੀ ਚਰਨ ਛੋਹ ਗੰਗਾ ਜਾਂ ਜਿੱਥੇ ਜਿੱਥੇ ਗੁਰੂ ਮਹਾਰਾਜ ਨੇ ਚਰਨ ਪਾਏ ਸਥਾਨ ਹਨ, ਉਹਨਾਂ ਸਥਾਨਾਂ ਤੇ ਸਮੂਹ ਸੰਗਤਾਂ ਨੂੰ ਨਾਲ ਲੈ ਕੇ All India Adi Dharam Mission ਦੇ ਨਿਯਮਾਂ ਅਨੁਸਾਰ ਸੇਵਾ ਕਰਨ ਵਿੱਚ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਸਹਾਈ ਹੋਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਈਆਂ ਹੋਈਆਂ ਸਮੂਹ ਜ਼ਿਲ੍ਹਾ ਪਟਿਆਲਾ ਅਤੇ ਜ਼ਿਲ੍ਹਾ ਸੰਗਰੂਰ ਦੀਆਂ ਸੰਗਤਾਂ ਦਾ, ਅਹੁਦੇਦਾਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਜਿਹੜੇ ਪਟਿਆਲਾ ਦੇ ਵਿੱਚ ਅ, ਭਾਈ ਸਾਹਿਬ ਭਾਈ ਅ, ਜਗਸੀਰ ਸਿੰਘ ਜੀ ਜੱਗੀ ਦੇ ਨਾਲ ਸੇਵਾਦਾਰ ਲਏ ਗਏ ਹੈ। ਉਹ ਅੱਗੋਂ ਵੀ ਮੀਟਿੰਗ ਕਰਕੇ ਆਪਣੇ ਮੈਂਬਰ ਵਧਾਉਂਦੇ ਰਹਿਣਗੇ। ਅਤੇ ਅੱਜ ਇਹਨਾਂ ਨੇ ਆਪਣੇ ਨਾਲ ਜੋ ਹੈ ਜੋ ਸਮਾਣਾ ਹੈ ਉੱਥੋਂ ਸ਼੍ਰੀਮਾਨ ਭੀਮ ਸਿੰਘ ਜੀ ਅਤੇ ਨਾਲ ਦੁਗਾਲ ਤੋਂ ਸੁਖਵੀਰ ਜੀ ਨੂੰ ਨਾਲ ਸਹਾਇਕ ਲਿਆ ਹੈ। ਸੋ ਇਹਨਾਂ ਤੇ ਵੀ ਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਭਾਈ ਵਿਕਰਮ ਸਿੰਘ ਜੀ ਨੇ ਜਿਸ ਤਰ੍ਹਾਂ ਕਿ ਕੈਂਪਰ ਤੋਂ ਜੱਗੀ ਜੀ ਜ਼ਿਲ੍ਹਾ ਦੇ ਵਿੱਚ ਲਿਆ ਹੈ ਔਰ ਉਹਨਾਂ ਦੇ ਨਾਲ ਹੋਰ ਦਰਜਾ ਬਦਰਜਾ ਨਾਮ ਜੋ ਹੈ ਪੇਪਰ ਤੇ ਲਿਖੇ ਗਏ ਹੈ, ਗੁਰੂ ਮਹਾਰਾਜ ਜੀ ਨਾਮ ਜਾਣਦੇ ਹੈ। ਸੋ ਇਹਨਾਂ ਸਾਰਿਆਂ ਨੂੰ ਜਿਹਨਾਂ ਨੂੰ ਨਾਲ ਲਿਆ ਗਿਆ ਹੈ ਔਰ ਖਾਸ ਕਰਕੇ ਮਾਲਵੇ ਦੇ ਵਿੱਚ ਜੋ ਸੰਤ ਧਰਮਾ ਸਿੰਘ ਜੀ ਹੈ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਚੀਮਾ ਸਾਹਿਬ ਤੋਂ ਉਹ ਵੀ ਆਏ ਹੈ, ਉੱਭਾਵਾਲ ਤੋਂ ਆਏ ਹੈ, ਜਗ੍ਹਾ ਸਾਰੀਆਂ ਹੈ ਜਿਹੜੀਆਂ ਇਹ ਸੰਗਰੂਰ ਦੇ ਵਿੱਚੋਂ ਆਏ ਹੈ, ਇਸ ਤਰ੍ਹਾਂ ਗੁੱਜਰਹੇੜੀ ਤੋਂ ਆਏ ਹੈ ਜਾਂ ਵੱਖ-ਵੱਖ ਜ਼ਿਲ੍ਹਿਆਂ ਤੋਂ, ਤਹਿਸੀਲਾਂ ਤੋਂ ਆਏ ਹੈ। ਇਹਨਾਂ ਸਾਰਿਆਂ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਉਮੀਦ ਕਰਦੇ ਹਾਂ ਕਿ ਅੱਜ ਇਹ ਜੋ ਸ਼ੁਰੂਆਤ ਹੋਈ ਹੈ, ਇਹ ਬਹੁਤ ਵਧੀਆ ਇੱਕ ਸ਼ੁਰੂਆਤ ਹੈ ਔਰ ਇਸ ਦੇ ਨਾਲ ਗੁਰੂ ਮਹਾਰਾਜ ਦੇ ਕਾਰਜਾਂ ਦੇ ਵਿੱਚ ਜੋ ਆਪਾਂ ਸੇਵਾ ਕਰਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।